ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੌ ਸਾਖੀ ਦੇ ਵਿੱਚ ਗੁਰੂ ਗੋਬਿੰਦ ਨੇ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਔਰ ਜਿਨ੍ਹਾਂ 'ਚੋਂ ਬਹੁਤ ਸਾਰੀਆਂ ਸੱਚ ਸਾਬਤ ਹੋ ਗਈਆਂ ਹਨ, ਪਰ ਇੱਕ ਭਵਿੱਖਬਾਣੀ ਜਿਹਦਾ ਸਾਰੇ ਸਿੱਖ ਪੰਥ ਨੂੰ, ਸਿੱਖਾਂ ਨੂੰ ਬੇਚੈਨੀ ਦੇ ਨਾਲ ਇੰਤਜ਼ਾਰ ਹੈ, ਉਹ ਹੈਗਾ ਵੈ ਖਾਲਸਾ ਰਾਜ ਆਉਣ ਦੀ ਭਵਿੱਖਬਾਣੀ। ਕਿਉਂਕਿ ਸੌ ਸਾਖੀ ਦੇ ਵਿੱਚ ਇਹ ਲਿਖਿਆ ਹੈ ਕਿ ਖਾਲਸਾ ਰਾਜ ਦੋ ਵਾਰੀ ਆਏਗਾ। ਇੱਕ ਵਾਰੀ ਤੇ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਦੌਰ 'ਚ ਆ ਚੁੱਕਿਆ ਹੈ ਤੇ ਹੁਣ ਦੂਸਰਾ ਖਾਲਸਾ ਰਾਜ ਆਉਣ ਦੀ ਭਵਿੱਖਬਾਣੀ ਕਦੋਂ ਸੱਚ ਸਾਬਤ ਹੋਏਗੀ? ਕੀ ਦੋ ਹਜ਼ਾਰ ਚੌਵੀ 'ਚ ਖਾਲਸਾ ਰਾਜ ਆਏਗਾ? ਕੀ ਇਸ ਦੇ ਮੁਤੱਲਕ ਕਿਹਾ ਗਿਆ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਤਭੀ ਰੂਸ ਚੀਨ ਹਿੰਦ ਮੈਂ ਚੜ੍ਹ ਆਵੈ, ਘੋਰ ਯੁੱਧ ਮੋਚ ਕਰ ਸੱਤਰ ਕਰੋੜ ਸੇ ਸਤਾਰਾਂ ਕਰੋੜ ਬਚ ਜਾਵੈ, ਦਿੱਲੀ ਤਖਤ ਪੈ ਬਹਿ ਜਾਵੈ ਗੁਰੂ ਕੀ ਫੌਜ। ਦੋਸਤੋ, ਇਹ ਸੱਤਰਾਂ ਸੌ ਸਾਖੀ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਦਿੱਤੀ ਗਈ ਹੈ, ਉਹਦੇ ਅੰਦਰ ਦਰਜ ਨੇ। ਜੇ ਵੱਡੇ ਵੱਡੇ ਸਿੱਖ ਵਿਦਵਾਨਾਂ ਦੀ ਮੰਨੀਏ ਤਾਂ ਜਿਹੜਾ ਖਾਲਸਾ ਰਾਜ ਹਰ ਸਿੱਖ ਰੋਜ਼ ਅਰਦਾਸ ਵਿੱਚ ਮੰਗਦਾ ਹੈ, ਉਹ ਆਉਣ ਵਾਲਾ ਹੈ। ਇਸ ਸੌ ਸਾਖੀ ਅੰਦਰ ਗੁਰੂ ਸਾਹਿਬ ਨੇ ਉਹਨਾਂ ਘਟਨਾਵਾਂ ਦਾ ਜ਼ਿਕਰ ਪਹਿਲਾਂ ਹੀ ਕਰ ਦਿੱਤਾ ਸੀ ਜੋ ਹੁਣ ਸੱਚ ਹੋ ਰਹੀਆਂ ਨੇ। ਗੁਰੂ ਸਾਹਿਬ ਨੇ ਇਹਦੇ ਅੰਦਰ ਲਿਖਿਆ ਸੀ ਕਿ ਇੱਕ ਬਹੁਤ ਭਿਆਨਕ ਜੰਗ ਤੋਂ ਬਾਅਦ ਖਾਲਸੇ ਦਾ ਰਾਜ ਆਵੇਗਾ, ਜੋ ਉਸ ਤੋਂ ਬਾਅਦ ਚੌਦਾਂ ਹਜ਼ਾਰ ਸਾਲਾਂ ਤੱਕ ਕਾਇਮ ਰਹੇਗਾ। ਗੁਰੂ ਸਾਹਿਬ ਨੇ ਭਵਿੱਖ ਬਾਰੇ ਹੋਰ ਕੀ ਕੀ ਕਿਹਾ ਸੀ, ਅੱਜ ਦੀ ਵੀਡੀਓ ਅੰਦਰ ਇਸ ਬਾਰੇ ਗੱਲ ਕਰਾਂਗੇ। ਕੀ ਦੋ ਹਜ਼ਾਰ ਚੌਵੀ ਅੰਦਰ ਲੱਗੇਗੀ ਵਰਲਡ ਵਾਰ? ਜਦੋਂ ਖਾਲਸਾ ਰਾਜ ਆਵੇਗਾ ਤਾਂ ਸਾਨੂੰ ਕਿਵੇਂ ਪਤਾ ਲੱਗੇਗਾ? ਉਹ ਕਿਹੜੀਆਂ ਗੁਪਤ ਭਵਿੱਖਬਾਣੀਆਂ ਸਨ ਜੋ ਗੁਰੂ ਸਾਹਿਬ ਨੇ ਅੱਜ ਤੋਂ ਤਕਰੀਬਨ ਸਾਢੇ ਤਿੰਨ ਸੌ ਸਾਲ ਪਹਿਲਾਂ ਲਿਖ ਦਿੱਤੀਆਂ ਸਨ ਤੇ ਅੱਜ ਸਾਰੀਆਂ ਸੱਚ ਹੋ ਰਹੀਆਂ ਨੇ? ਦੋਸਤੋ, ਜਿਨ੍ਹਾਂ ਘਟਨਾਵਾਂ ਦਾ ਜ਼ਿਕਰ ਗੁਰੂ ਸਾਹਿਬ ਨੇ ਸੌ ਸਾਖੀ ਅੰਦਰ ਕੀਤਾ ਹੈ, ਪਹਿਲਾਂ ਉਹਨਾਂ ਬਾਰੇ ਜਾਣਦੇ ਹਾਂ ਜੋ ਵਾਪਰ ਚੁੱਕੀਆਂ ਨੇ। ਜਦੋਂ ਇੱਕ ਸਿੱਖ ਨੇ ਗੁਰੂ ਸਾਹਿਬ ਨੂੰ ਸਵਾਲ ਕੀਤਾ ਕਿ ਗੁਰੂ ਜੀ, ਔਰੰਗੇ ਦਾ ਰਾਜ ਬਹੁਤ ਜ਼ਿਆਦਾ ਵੱਡਾ ਹੈ, ਇਹਨਾਂ ਪਾਪੀਆਂ ਦਾ ਰਾਜ ਕਦੋਂ ਖਤਮ ਹੋਵੇਗਾ? ਉਦੋਂ ਗੁਰੂ ਜੀ ਨੇ ਕਿਹਾ ਸੀ ਕਿ ਕਾਬਲ ਤੋਂ ਇੱਕ ਬੰਦਾ ਅਬਦਾਲੀ ਆਵੇਗਾ ਤੇ ਇਹਨਾਂ ਦਾ ਰਾਜ ਖਤਮ ਕਰ ਦੇਵੇਗਾ। ਇਸ ਤੋਂ ਬਾਅਦ ਜਦੋਂ ਅਬਦਾਲੀ ਸਿੱਖਾਂ ਨਾਲ ਜੰਗ ਕਰੇਗਾ ਤਾਂ ਉਹ ਵੀ ਮਲੀਆ ਮੇਟ ਹੋ ਜਾਵੇਗਾ। ਇਸ ਤਰ੍ਹਾਂ ਸਿੱਖਾਂ ਦਾ ਆਪਣਾ ਰਾਜ ਪਹਿਲੀ ਵਾਰੀ ਕਾਇਮ ਹੋਵੇਗਾ। ਪਰ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਇਹ ਵੀ ਦੱਸਿਆ ਕਿ ਫਿਰ ਦੂਰ ਸਮੁੰਦਰੋਂ ਪਰਲੇ ਪਾਸਿਓਂ ਗੋਰੇ ਆਉਣਗੇ, ਇਸ ਤੋਂ ਬਾਅਦ ਖਾਲਸਾ ਰਾਜ ਚਲਾ ਜਾਵੇਗਾ।
ਅਸੀਂ ਸਾਰੇ ਜਾਣਦੇ ਹਾਂ ਕਿ ਇਹ ਅੱਖਰ ਅੱਖਰ ਬਿਲਕੁਲ ਇਸੇ ਤਰ੍ਹਾਂ ਹੋਇਆ ਸੀ ਜਿਵੇਂ ਗੁਰੂ ਸਾਹਿਬ ਨੇ ਬਿਆਨ ਕੀਤਾ ਸੀ। ਇਸ ਸੌ ਸਾਖੀ ਬਾਰੇ ਇਹ ਵੀ ਆਖਿਆ ਜਾਂਦਾ ਹੈ ਕਿ ਜਦੋਂ ਅੰਗਰੇਜ਼ਾਂ ਨੂੰ ਇਸ ਸਾਖੀ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਜਿੰਨੀਆਂ ਹੋ ਸਕੀਆਂ ਇਸ ਪੋਥੀ ਦੀਆਂ ਕਾਪੀਆਂ ਇਕੱਠੀਆਂ ਕੀਤੀਆਂ ਤੇ ਉਹਨਾਂ ਨੂੰ ਸਾੜ ਦਿੱਤਾ। ਇਸ ਦਾ ਵੱਡਾ ਕਾਰਨ ਇਹ ਸੀ ਕਿ ਸਿੱਖ ਇਹਨਾਂ ਭਵਿੱਖਬਾਣੀਆਂ ਨੂੰ ਨਾ ਪੜ੍ਹ ਸਕਣ, ਕਿਉਂਕਿ ਇਸ ਤੋਂ ਬਾਅਦ ਬਗਾਵਤ ਦਾ ਬਹੁਤ ਵੱਡਾ ਖਤਰਾ ਸੀ। ਦੋਸਤੋ, ਸੌ ਸਾਖੀ ਅੰਦਰ ਗੁਰੂ ਸਾਹਿਬ ਨੇ ਇਹ ਵੀ ਲਿਖਿਆ ਹੈ ਕਿ ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮਿੰਦਰ ਮੇ, ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇ ਆਨ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇ ਆਨ, ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ। ਇਸ ਦਾ ਮਤਲਬ ਦੋਸਤੋ ਕਿ ਇੱਥੇ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਇੰਦਰਾ, ਜੋ ਕਿ ਦੇਸ਼ ਦੀ ਉਸ ਸਮੇਂ ਪ੍ਰਧਾਨ ਮੰਤਰੀ ਸੀ, ਉਸ ਨੂੰ ਕਿਹਾ ਹੈ। ਗੁਰੂ ਸਾਹਿਬ ਨੇ ਕਿਹਾ ਸੀ ਕਿ ਇਸ ਦੇ ਰਾਜ ਅੰਦਰ ਫੌਜਾਂ ਦਰਬਾਰ ਸਾਹਿਬ ਉੱਤੇ ਚੜ੍ਹ ਕੇ ਆਉਣਗੀਆਂ, ਇੰਨਾ ਲਹੂ ਡੁੱਲੇਗਾ ਕਿ ਘੋੜੇ ਦੇ ਖੁਰ ਵੀ ਉਸ ਅੰਦਰ ਗੜੁੱਚ ਹੋ ਜਾਣਗੇ, ਪਰ ਗੁਰੂ ਦਾ ਖਾਲਸਾ ਇਸ ਦੀ ਪੂਰੀ ਭਾਜੀ ਮੋੜੇਗਾ। ਪੂਰੇ ਪੰਜਾਬ ਦੇ ਸਿੱਖ ਇੱਕ ਹੋ ਕੇ ਲੜਨਗੇ ਤੇ ਮਾਝਾ ਮਾਲਵਾ ਦੁਆਬਾ ਇਸ ਘੱਲੂਘਾਰੇ ਤੋਂ ਦੁਖੀ ਹੋਵੇਗਾ। ਉੱਨੀ ਸੌ ਚੁਰਾਸੀ ਦਾ ਦੁੱਖ ਹਰ ਸਿੱਖ ਨੇ ਆਪਣੇ ਪਿੰਡੇ ਉੱਤੇ ਹੰਢਾਇਆ ਤੇ ਇਹ ਸਾਰਾ ਸੌ ਸਾਖੀ ਅੰਦਰ ਪਹਿਲੀ ਦਰਜ ਸੀ। ਸੰਤ ਭਿੰਡਰਾਂ ਵਾਲਿਆਂ ਦਾ ਜ਼ਿਕਰ ਵੀ ਇਸ ਸਾਖੀ ਅੰਦਰ ਦਰਜ ਸੀ। ਤਭੀ ਇੱਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮਿੰਦਰ ਕੋ ਆਨ। ਮਤਲਬ ਕਿ ਇਸ ਕੂੜ ਦੀ ਫੌਜ ਦਾ ਸਾਹਮਣਾ ਕਰਨ ਲਈ ਇੱਕ ਬੰਦਾ ਆਵੇਗਾ ਜੋ ਦਰਬਾਰ ਸਾਹਿਬ ਦੇ ਅੰਦਰ ਲੜੇਗਾ ਤੇ ਲੋਕਾਂ ਦਾ ਸਾਥ ਦੇਵੇਗਾ। ਦੋਸਤੋ, ਇਹ ਸਾਰੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਹੁਣ ਆਉਣ ਵਾਲੇ ਸਮੇਂ ਲਈ ਇਸ ਸੌ ਸਾਖੀ ਅੰਦਰ ਕੀ ਲਿਖਿਆ ਹੈ, ਆਓ ਜਾਣਦੇ ਹਾਂ। ਤਭੀ ਰੂਸ ਚੀਨ ਹਿੰਦ ਮੈਂ ਚੜ੍ਹ ਆਵੇ, ਘੋਰ ਯੁੱਧ ਮੋਚ ਕਰ ਸੱਤਰ ਕਰੋੜ ਸੇ ਸਤਾਰਾਂ ਕਰੋੜ ਬਚ ਜਾਵੇ, ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ। ਦੋਸਤੋ, ਇਹਨਾਂ ਸੱਤਰਾਂ ਦਾ ਅਰਥ ਹੈ ਜਦੋਂ ਸਿੱਖ ਆਪਣੇ ਹੱਕਾਂ ਲਈ ਲੜ ਰਹੇ ਹੋਣਗੇ, ਉਦੋਂ ਫਿਰ ਰੂਸ ਤੇ ਚੀਨ ਭਾਰਤ ਉੱਤੇ ਹਮਲਾ ਕਰਨਗੇ ਤੇ ਭਾਰਤ ਦੀ ਸਾਰੀ ਆਬਾਦੀ ਵਿੱਚੋਂ ਸਿਰਫ ਸਤਾਰਾਂ ਕਰੋੜ ਲੋਕ ਹੀ ਬਚਣਗੇ। ਬਹੁਤ ਭਿਆਨਕ ਜੰਗ ਛਿੜੇਗੀ ਤੇ ਦੋ ਢਾਈ ਲੱਖ ਸਿੱਖ ਸ਼ਹੀਦ ਹੋਣਗੇ। ਇਸ ਤੋਂ ਬਾਅਦ ਖਾਲਸਾ ਜੇਤੂ ਰਹੇਗਾ ਤੇ ਉਹ ਦਿੱਲੀ ਦੇ ਤਖਤ ਉੱਤੇ ਬੈਠੇਗਾ। ਇਸ ਤੋਂ ਬਾਅਦ ਕੋਈ ਵੀ ਦੁਖੀ ਨਹੀਂ ਰਹੇਗਾ। ਕਲਯੁਗ ਅੰਦਰ ਵੀ ਸਤਯੁਗ ਪ੍ਰਤੀਤ ਹੋਵੇਗਾ। ਇਸ ਅੰਦਰ ਕਾਫੀ ਸਾਖੀਆਂ ਨੇ ਜੋ ਖਾਲਸਾ ਰਾਜ ਦੇ ਆਉਣ ਬਾਰੇ ਤੇ ਪੂਰੇ ਚੌਦਾਂ ਹਜ਼ਾਰ ਸਾਲ ਚੱਲਣ ਬਾਰੇ ਦੱਸਦੀਆਂ ਨੇ। ਜਿਨ੍ਹਾਂ ਬੰਦਿਆਂ ਨੇ ਇਸ ਸਾਖੀ ਨੂੰ ਬਰੀਕੀ ਨਾਲ ਪੜ੍ਹਿਆ ਹੈ, ਉਹ ਇਹ ਵੀ ਦੱਸਦੇ ਨੇ ਕਿ ਇਸ ਸਾਖੀ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਖਤਮ ਹੋਣ ਬਾਰੇ ਵੀ ਇਸ ਤਰ੍ਹਾਂ ਲਿਖਿਆ ਹੈ।
ਗੁਰੂ ਸਾਹਿਬ ਦੇ ਬਚਨ ਨੇ ਕਿ ਛਿਆਨਵੇਂ ਕਰੋੜ ਸਿੱਖ ਦੁਨੀਆ ਅੰਦਰ ਵਸੇਗਾ, ਜਿਸ ਨੂੰ ਅਸੀਂ ਛਿਆਨਵੇਂ ਕਰੋੜੀ ਆਖਦੇ ਹਾਂ, ਉਹ ਪੂਰੀ ਦੁਨੀਆ ਉੱਤੇ ਰਾਜ ਕਰੇਗਾ। ਹੁਣ ਸਵਾਲ ਇਹ ਹੈ ਕਿ ਮੁੱਠੀ ਭਰ ਸਿੱਖ ਪੂਰੀ ਦੁਨੀਆ ਤੇ ਰਾਜ ਕਿਵੇਂ ਕਰ ਸਕਦੇ ਨੇ? ਤਾਂ ਦੋਸਤੋ, ਹੌਲੀ-ਹੌਲੀ ਹਾਲਾਤ ਇਹ ਬਣ ਰਹੇ ਨੇ ਕਿ ਵੱਡੇ-ਵੱਡੇ ਲੀਡਰ, ਉਦਯੋਗਪਤੀ, ਬਿਊਰੋਕਰੇਟ ਮੁਲਕ ਇਸ ਮੁੱਦੇ ਉੱਤੇ ਧਿਆਨ ਦੇ ਰਹੇ ਨੇ। ਅਮਰੀਕਾ ਦੀਆਂ ਏਜੰਸੀਆਂ ਅੰਦਰ ਬਵੰਜਾ ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਕਹਿਣਾ ਹੈ ਕਿ ਏਸ਼ੀਆ ਦੇ ਪੱਚੀ ਕਰੋੜ ਲੋਕਾਂ ਦਾ ਇੱਕ ਵੱਡੀ ਜੰਗ ਅੰਦਰ ਮਾਰੇ ਜਾਣ ਦਾ ਖਤਰਾ ਹੈ। ਤੁਸੀਂ ਹੈਰਾਨ ਹੋਵੋਗੇ ਕਿ ਇਸ ਬਰਬਾਦੀ ਨੂੰ ਰੋਕਣ ਦਾ ਹੱਲ ਵੀ ਉਸ ਸਾਖੀ ਅੰਦਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੁਬਾਰਾ ਆਉਣਾ ਅਤੇ ਖਾਲਸਾ ਰਾਜ ਆਉਣਾ ਹੀ ਦੱਸਿਆ ਗਿਆ। ਇੰਡੀਆ ਦੇ ਵੱਡੇ ਅਫਸਰਾਂ ਦਾ ਪੁਤਿਨ ਨੂੰ ਮਿਲਣਾ, ਭਾਰਤ ਦੇ ਇੱਕ ਵੱਡੇ ਅਫਸਰ ਦਾ ਟਵੀਟ ਕਰਨਾ ਕਿ ਸਾਲ ਦੋ ਹਜ਼ਾਰ ਚੌਵੀ ਭਾਰਤ ਲਈ ਚੰਗਾ ਨਹੀਂ ਰਹੇਗਾ, ਇਹ ਸਾਰੀਆਂ ਗੱਲਾਂ ਸਾਨੂੰ ਕਿਤੇ ਨਾ ਕਿਤੇ ਆਉਣ ਵਾਲੇ ਭਵਿੱਖ ਬਾਰੇ ਦੱਸ ਰਹੀਆਂ ਨੇ। ਦੁਨੀਆ ਭਰ ਦੇ ਬੁੱਧੀਜੀਵੀ ਇਹ ਦਾਅਵਾ ਕਰ ਰਹੇ ਨੇ ਕਿ ਜੇ ਤੀਜੀ ਵਰਲਡ ਵਾਰ ਲੱਗੀ ਤਾਂ ਦੁਨੀਆ ਦਾ ਇੱਕ ਤਿਹਾਈ ਹਿੱਸਾ ਖਤਮ ਹੋ ਜਾਵੇਗਾ ਤੇ ਇਸ ਜੰਗ ਦੀ ਸ਼ੁਰੂਆਤ ਏਸ਼ੀਆ ਅੰਦਰ ਹੀ ਹੋਵੇਗੀ। ਸੋ ਦੋਸਤੋ, ਇਹ ਸਨ ਸੌ ਸਾਖੀ ਦੀਆਂ ਉਹ ਭਵਿੱਖਬਾਣੀਆਂ ਜੋ ਹਰ ਬੰਦੇ ਨੂੰ ਸੋਚਣ ਉੱਤੇ ਮਜਬੂਰ ਕਰ ਦਿੰਦੀਆਂ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸੌ ਸਾਖੀ ਦੇ ਵਿੱਚ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਜਿਹੜੀਆਂ ਵੱਡੀਆਂ ਭਵਿੱਖਬਾਣੀਆਂ ਸੀ ਉਹ ਬਿਲਕੁਲ ਸੱਚ ਸਾਬਿਤ ਹੋਈਆਂ। ਜਿਸ ਤਰ੍ਹਾਂ ਕਿ ਉੱਨੀ ਸੌ ਚੁਰਾਸੀ ਦਾ ਵਾਕਿਆ ਬਿਆਨ ਕੀਤਾ ਗਿਆ ਸੀਗਾ ਕਿ ਉਹਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਇੰਨਾ ਖੂਨ ਬਹੇਗਾ ਕਿ ਘੋੜੇ ਦਾ ਖੁਰ ਭਿੱਜ ਜਾਏਗਾ। ਔਰ ਤੁਸੀਂ ਦੇਖਿਆ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਆਪਰੇਸ਼ਨ ਕੀਤਾ ਗਿਆ ਬਲੂ ਆਪਰੇਸ਼ਨ ਦੇ ਨਾਂ ਤੋਂ, ਸ਼ਾਂਤੀ ਆਪਰੇਸ਼ਨ ਦੇ ਨਾਂ ਤੋਂ, ਵਿੱਚ ਕਿੰਨਾ ਕਤਲੇਆਮ ਹੋਇਆ ਕਿ ਘੋੜੇ ਦਾ ਖੁਰ ਭਿੱਜ ਸਕਦਾ ਸੀ ਉਸ ਖੂਨ ਦੇ ਵਿੱਚ। ਔਰ ਉਹ ਜਿਹੜੀ ਭਵਿੱਖਬਾਣੀ ਹੈ ਉਹ ਬਿਲਕੁਲ ਸੱਚ ਸਾਬਤ ਹੋਈ। ਰੰਡੀ ਦਾ ਰਾਜ ਹੋਏਗਾ ਔਰ ਉਦੋਂ ਇੰਦਰਾ ਗਾਂਧੀ ਦਾ ਰਾਜ ਸੀਗਾ। ਫਿਰ ਹਿੰਦੁਸਤਾਨ ਦੇ ਵਿੱਚੋਂ ਪਾਕ ਨਾਂ ਤੋਂ ਇੱਕ ਦੇਸ਼ ਬਣੇਗਾ ਔਰ ਉਸ ਦੇਸ਼ ਤੋਂ ਫਿਰ ਇੱਕ ਅਲੱਗਾ ਦੇਸ਼ ਬਣੇਗਾ। ਦੇਖੋ, ਇੱਕ ਇੱਕ ਚੀਜ਼ ਜਿਹੜੀ ਹੈ ਉਹ ਸੱਚ ਸਾਬਤ ਹੋਣ ਡਈ ਹੈਗੀ ਹੈ ਕਿ ਹਿੰਦੁਸਤਾਨ ਚੋਂ ਪਾਕਿਸਤਾਨ ਬਣਿਆ, ਫਿਰ ਪਾਕਿਸਤਾਨ ਦੇ ਵਿੱਚੋਂ ਬੰਗਲਾਦੇਸ਼ ਬਣਿਆ। ਔਰ ਇਹ ਜਿਹੜੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ ਸੀ, ਇਹ ਜਿਸ ਤਰ੍ਹਾਂ ਕੀਤੀਆਂ ਗਈਆਂ ਸੀ ਉਸੇ ਤਰ੍ਹਾਂ ਸੱਚ ਸਾਬਤ ਹੋਈਆਂ ਹੈ। ਹੁਣ ਜਿਹੜੀ ਅਗਲੀ ਭਵਿੱਖਬਾਣੀ ਹੈ, ਜਿਹਦਾ ਕਿ ਸਿੱਖਾਂ ਨੂੰ ਬੇਚੈਨੀ ਦੇ ਨਾਲ ਇੰਤਜ਼ਾਰ ਹੈਗਾ ਹੈ, ਜਿਹੜੇ ਜਿਹੜੇ ਸੌ ਸਾਖੀ ਪੜ੍ਹ ਚੁੱਕੇ ਨੇ ਜਾਂ ਜਿਨ੍ਹਾਂ ਨੇ ਭਵਿੱਖਬਾਣੀਆਂ ਪੂਰੀਆਂ ਹੁੰਦੀਆਂ ਵੇਖ ਲਈਆਂ, ਉਹਨਾਂ ਨੂੰ ਹੁਣ ਜਿਹੜੀ ਭਵਿੱਖਬਾਣੀ ਹੈਗੀ ਦੋ ਹਜ਼ਾਰ ਚੌਵੀ ਦੇ ਹਵਾਲੇ ਨਾਲ ਇਹ ਭਵਿੱਖਬਾਣੀ ਕੀਤੀ ਗਈ ਹੈ ਕਿ ਖਾਲਸਾ ਰਾਜ ਆਏਗਾ। ਖਾਲਸਾ ਰਾਜ ਕਿਸ ਤਰ੍ਹਾਂ ਆਏਗਾ? ਰੂਸ ਤੇ ਜਿਹੜਾ ਚਾਈਨਾ ਵਾ ਉਹ ਹਿੰਦੁਸਤਾਨ ਤੇ ਚੜ੍ਹਾਈ ਕਰਨਗੇ ਔਰ ਜੇ ਸੱਤਰ ਕਰੋੜ ਲੋਕਾਂ ਚੋਂ ਸਿਰਫ ਸਤਾਰਾਂ ਕਰੋੜ ਲੋਕ ਬਚਣਗੇ। ਕਿੱਡੇ ਵੱਡੇ ਪੈਮਾਨੇ ਤੇ ਕਤਲੇਆਮ ਹੋਏਗਾ ਔਰ ਫਿਰ ਖਾਲਸਾ ਰਾਜ ਆਏਗਾ ਔਰ ਜਿਹੜੇ ਸਿੱਖ ਹੈ ਉਹ ਦਿੱਲੀ ਦਾ ਤਖਤ ਸੰਭਾਲ ਲੈਣਗੇ। ਔਰ ਜਿਸ ਤਰ੍ਹਾਂ ਪਹਿਲੇ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਵਿੱਚ ਖਾਲਸਾ ਰਾਜ ਆਇਆ ਸੀ, ਇਸੇ ਤਰ੍ਹਾਂ ਜਦੋਂ ਦੁਬਾਰਾ ਖਾਲਸਾ ਰਾਜ ਆਏਗਾ, ਫਿਰ ਜਿਹੜੀ ਹਰ ਪਾਸੇ ਖੁਸ਼ਹਾਲੀ ਹੋਏਗੀ, ਕੋਈ ਉਸ ਦੌਰ 'ਚ ਭੁੱਖਾ ਨਹੀਂ ਸੋਏਗਾ, ਕਿਸੇ ਦੇ ਨਾਲ ਨਾਇਨਸਾਫੀ ਜ਼ਿਆਦਤੀ ਨਹੀਂ ਕੀਤੀ ਜਾਏਗੀ। ਇਹ ਭਵਿੱਖਬਾਣੀ ਕੀਤੀ ਗਈ ਹੈ। ਔਰ ਅਗਰ ਤੁਸੀਂ ਦੇਖਿਆ ਜਾਵੇ ਰੂਸ ਤੇ ਚਾਈਨਾ ਦੇ ਮਾਮਲੇ 'ਚ, ਤੇ ਚਾਈਨਾ ਤੇ ਹਿੰਦੁਸਤਾਨ ਦੇ ਦਰਮਿਆਨ ਅੱਗੇ ਹੀ ਤਿੱਬਤ ਤੇ ਲਦਾਖ ਦੇ ਮਾਮਲੇ ਨੂੰ ਲੈ ਕੇ ਝੜਪਾਂ ਆਏ ਦਿਨ ਹੁੰਦੀਆਂ ਰਹਿੰਦੀਆਂ ਹੈ, ਕਿਉਂਕਿ ਇਹ ਹਿੰਦੁਸਤਾਨ ਦੇ ਜਦੋਂ ਜਿਹੜਾ ਵਜ਼ੀਰ ਆਜ਼ਮ ਸੀਗਾ, ਉਹਨੇ ਜਾ ਕੇ ਕਿਹਾ ਸੀਗਾ ਚਾਈਨਾ ਦੇ ਵਜ਼ੀਰ ਆਜ਼ਮ ਨੂੰ ਕਿ ਤਿੱਬਤ ਤੇ ਲਦਾਖ ਸਾਡੇ ਆ ਤੇ ਸਾਨੂੰ ਇਹ ਇਲਾਕੇ ਵਾਪਸ ਕਰ ਦਿੱਤੇ ਜਾਣ, ਤੇ ਚਾਈਨਾ ਦੇ ਵਜ਼ੀਰ ਆਜ਼ਮ ਨੇ ਇਹ ਗੱਲ ਸਾਫ਼ ਕਹਿ ਕੇ ਇਨਕਾਰ ਕਰ ਦਿੱਤੀ ਸੀਗੀ ਕਿ ਇਹ ਇਲਾਕੇ ਤੁਹਾਡੇ ਨਹੀਂ, ਇਲਾਕੇ ਖਾਲਸਾ ਰਾਜ ਦੇ। ਜਦੋਂ ਖਾਲਸਾ ਰਾਜ ਆਏਗਾ, ਸਾਡੇ ਨਾਲ ਗੱਲ ਕਰਨਗੇ, ਅਸੀਂ ਇਲਾਕੇ ਉਹਨਾਂ ਨੂੰ ਵਾਪਸ ਦੇ ਦੇਵਾਂਗੇ। ਮਤਲਬ ਖਾ ਜਿਹੜੇ ਚਾਈਨਾ ਵਾਲੇ ਆ, ਉਹ ਇਸ ਗੱਲ ਤੇ ਯਕੀਨ ਰੱਖਦੇ ਆ ਕਿ ਬਹੁਤ ਜਲਦ ਖਾਲਸਾ ਰਾਜ ਕਾਇਮ ਹੋਏਗਾ। ਔਰ ਇਹ ਇਲਾਕੇ ਚੂੰਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਵਿੱਚ ਉਹਨਾਂ ਨੂੰ ਫਤ ਇਹਨਾਂ ਇਲਾਕਿਆਂ ਨੂੰ ਫਤਹ ਕੀਤਾ ਗਿਆ ਸੀਗਾ, ਇਸ ਲਈ ਉਹ ਇਹ ਸਮਝਦੇ ਆ ਕਿ ਇਲਾਕੇ ਉਹਨਾਂ ਦੇ ਹੈ ਤੇ ਦੁਬਾਰਾ ਖਾਲਸਾ ਰਾਜ ਬਣੇਗਾ, ਅਸੀਂ ਇਲਾਕੇ ਉਹਨਾਂ ਨੂੰ ਦੇ ਦੇਵਾਂਗੇ। ਤੇ ਉਹ ਮਾਮਲਾ ਜਿਹੜਾ ਵਾ ਆਏ ਦਿਨ ਸੁਰਖੀਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈਗਾ ਹੈ ਕਿ ਤਿੱਬਤ ਤੇ ਲਦਾਖ ਨੂੰ ਦੇ ਮਾਮਲੇ ਨੂੰ ਲੈ ਕੇ ਚਾਈਨਾ ਤੇ ਹਿੰਦੁਸਤਾਨ ਦੇ ਦਰਮਿਆਨ ਜਿਹੜਾ ਹੈ ਉਹ ਝੜਪਾਂ ਹੁੰਦੀਆਂ ਰਹਿੰਦੀਆਂ ਹੈ। ਤੇ ਦੂਸਰਾ ਜਿਹੜਾ ਰੂਸ ਹੈ, ਰੂਸ ਵੀ ਆਏ ਦਿਨ ਕੋਈ ਨਾ ਕੋਈ ਐਸਾ ਬਿਆਨ ਦੇ ਦਿੰਦਾ ਹੈ ਜਿਹੜਾ ਕਿ ਹਿੰਦੁਸਤਾਨ ਦੇ ਖਿਲਾਫ ਹੁੰਦਾ ਵੈ। ਤੇ ਉਹ ਜਿਹੜੀ ਭਵਿੱਖਬਾਣੀ ਦੋ ਹਜ਼ਾਰ ਚੌਵੀ ਦੇ ਵਿੱਚ ਕੀਤੀ ਗਈ ਸੀ, ਉਹਦੇ ਹੁਣ ਜਲਦ ਅਜ਼ ਜਲਦ ਪੂਰੇ ਹੋਣ ਦੇ ਇਮਕਾਨਾਤ ਬਣਦੇ ਜਾ ਰਹੇ ਆ। ਫਿਰ ਦੂਸਰਾ ਤੁਸੀਂ ਦੇਖੋ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਤੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਵੱਡੀ ਲੀਡ ਦੇ ਨਾਲ ਜਿੱਤੇ ਹੈਗੇ ਨੇ, ਜਿਹੜੇ ਕਿ ਇੱਕ ਰਿਕਾਰਡ ਹੈਗਾ ਵੈ ਪੰਜਾਬ ਦੇ ਵਿੱਚ ਕਿ ਉਹਨਾਂ ਨੇ ਕੰਪੇਨ ਵੀ ਨਹੀਂ ਕੀਤੀ, ਆਜ਼ਾਦਾਨਾ ਤੌਰ ਤੇ ਉਹ ਜਿੱਤੇ ਆ ਔਰ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਆ। ਇਹ ਖਾਲਸਾ ਰਾਜ ਆਉਣ ਦੀਆਂ ਹੀ ਨਿਸ਼ਾਨੀਆਂ ਹੈ ਜਿਹੜੀਆਂ ਕਿ ਕਹਿੰਦੇ ਨਾ ਕੜੀਆਂ ਨਾਲ ਕੜੀਆਂ ਜੁੜਨਾ ਸ਼ੁਰੂ ਹੋ ਗਈਆਂ ਹੈ, ਤੇ ਹੁਣ ਬਹੁਤ ਜਲਦ ਖਾਲਸਾ ਰਾਜ ਆਵੇਗਾ ਔਰ ਜਿਹੜੀ ਭਵਿੱਖਬਾਣੀ ਦੋ ਹਜ਼ਾਰ ਚੌਵੀ ਦੇ ਹਵਾਲੇ ਨਾਲ ਕੀਤੀ ਗਈ ਹੈ, ਉਹ ਜਲਦ ਸੱਚ ਸਾਬਤ ਹੋ ਗਈ ਜਾਵੇਗੀ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।